ਇਹ ਜਾਂਦੇ ਸੀ ਜਿਮ ਤੇ ਹੁਣ ਇਹਨਾਂ ਦੀ ਘਰੇ ਹੀ ਜਿਮ। ਜਿਵੇਂ ਕਹਿੰਦੇ ਹੁੰਦੇ ਆ ਨਾ ਜੱਟਾਂ ਨੂੰ ਕਿ ਡੂੰਘਾ ਵਾਹਲਾ ਹਲ ਵੇ ਤੇਰੀ ਘਰੇ ਕੈਨੇਡਾ, ਉਹ ਗੱਲ ਬਣਾਤੀ ਇਹਨਾਂ ਨੂੰ। ਹੁਣ ਵੀ ਸਵੇਰੇ ਚਾਰ ਵਜੇ ਉੱਠਦੇ ਆ, ਪੱਠੇ ਨੀਰਾ ਪਾਉਂਦੇ ਆ ਤੇ ਇਹਨਾਂ ਦੀ ਘਰੇ ਹੀ ਜਿਮ ਲੱਗ ਜਾਂਦੀ ਆ। ਹੁਣ ਇਹਦੇ ਤੇ ਜ਼ਿਆਦਾ ਖਰਚਾ ਕਰਾਂਗੇ ਤੇ ਫਿਰ ਆਪਣੇ ਪੱਲੇ ਕੁਝ ਨਹੀਂ ਪੈਣਾ, ਆਪਣੇ ਪੱਲੇ ਸਿਰਫ ਇੱਕ ਗੋਹਾ ਤੇ ਰੂੜੀ ਪੱਲੇ ਪੈਣੀ ਆ। ਖਾਲਾ ਨਹੀਂ ਪੱਠੇ ਤੂੰ ਵੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਹਿਲਾਂ ਵਲੌਗ ਪਾਇਆ ਸੀਗਾ, ਟੋਕਾ ਲਿਆ ਸੀ ਆਪਾਂ ਕਬਾੜ ਚੋਂ, ਤੇ ਉਹਦੇ ਬਾਰੇ ਦੱਸਿਆ ਸੀ ਤੁਹਾਨੂੰ ਵੀ ਉਹਦਾ ਵੀਲ ਵਿੰਗਾ ਹੋ ਗਿਆ ਸੀ, ਤੇ ਕਈਆਂ ਵੀਰਾਂ ਨੇ ਕਮੈਂਟ ਕਰਕੇ ਸਾਨੂੰ ਬਹੁਤ ਵਧੀਆ ਸੁਝਾਅ ਦਿੱਤੇ ਆ, ਤੇ ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਵਧੀਆ ਕਮੈਂਟ ਆਏ ਉੱਤੇ। ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦਿਖਾਉਣੇ ਆ ਫਿਰ ਬਾਅਦ ਚ। ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਆਪਾਂ ਫਰਸ਼ ਲਾ ਲਈ ਆ, ਤੇ ਇਹ ਫਰਸ਼ ਲਾਉਣ ਵਾਲਾ ਤੁਸੀਂ ਕਹੋਗੇ ਕੌਣ, ਕਿਹਨੇ ਲਾਈ ਆ? ਇਹ ਅਸੀਂ ਆਪ ਹੀ ਲਾਈ ਆ ਫਰਸ਼ ਵੀ। ਅਸੀਂ ਦੋ ਵਾਰੀਆਂ ਚ ਲਾਈ। ਪਹਿਲਾਂ ਅਸੀਂ ਉੱਧਰ ਲਾ ਲਈ ਸੀ ਫਰਸ਼, ਫਿਰ ਅਸੀਂ ਆਹ ਥੋੜ੍ਹਾ ਜਿਹਾ ਕੱਚਾ ਰੱਖਿਆ ਸੀ ਕਿਉਂਕਿ ਜਰਸੀ ਗਾਂ ਆਪਣੀ ਸੂਣ ਵਾਲੀ ਸੀਗੀ ਤੇ ਸਾਡੇ ਤੋਂ ਪ੍ਰਬੰਧ ਨਹੀਂ ਕੀਤਾ ਗਿਆ ਸੀਗਾ ਉਦੋਂ ਗੱਦਿਆਂ ਦਾ, ਤੇ ਅਸੀਂ ਤਾਂ ਕਰਕੇ ਉਦੋਂ ਫਰਸ਼ ਨਹੀਂ ਲਾਈ ਸੀਗੀ। ਫਿਰ ਗੱਦੇ ਲਿਆ ਕੇ ਫਿਰ ਫਰਸ਼ ਲਾਵਾਂਗੇ, ਫਿਰ ਗਾਈਆਂ ਨੂੰ ਔਖਾ ਹੋ ਜਾਂਦਾ ਵੀ ਥਣਾਂ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਫਿਰ, ਇਹਦੇ ਕਰਕੇ ਅਸੀਂ ਫਿਰ ਉਦੋਂ ਫਰਸ਼ ਨਹੀਂ ਲਾਈ ਸੀਗੀ, ਕੱਚਾ ਥਾਂ ਰੱਖਿਆ ਸੀ। ਫਿਰ ਅਸੀਂ ਰਾਤ ਨੂੰ, ਮਿਸਤਰੀ ਆਪਣਾ ਆਪਦਾ ਹੀ ਆ, ਘਰ ਦਾ ਹੀ ਆ, ਅਸੀਂ ਆਪ ਹੀ ਦੋਨੇ ਜਣੇ ਰਲ ਮਿਲ ਕੇ ਕੰਮ ਕਰ ਲੈਂਦੇ ਆ। ਅਸੀਂ ਆਹ ਖੁਰਲੀ ਵੀ ਆਪ ਬਣਾਈ ਸੀ, ਕੋਈ ਵੇਖ ਕੇ ਇਹ ਨਹੀਂ ਕਹਿ ਸਕਦਾ ਕਿ ਇਹ ਮਿਸਤਰੀ ਨੇ ਨਹੀਂ ਬਣਾਈ। ਹਾਲਾਂਕਿ ਅਸੀਂ ਜੱਟ ਹੀ ਆ, ਅਸੀਂ ਕੋਈ ਮਿਸਤਰੀ ਤਰਖਾਨ ਨਹੀਂ ਹੈਗੇਗੇ ਵੀ ਜਿਹੜਾ ਅਸੀਂ ਇਹ ਕੰਮ ਕਰਨ ਜਾਣਦੇ ਹੋਈਏ। ਅਸੀਂ ਦੇਖ ਦੇਖ ਕੇ ਤੇ ਆਪੇ ਹੀ ਦੋਨੇ ਜਣੇ ਅਸੀਂ ਕੰਮ ਹੌਲੀ ਹੌਲੀ ਕਰ ਲੈਂਦੇ ਆ। ਅਸੀਂ ਮਿਸਤਰੀ ਐ ਨਹੀਂ ਲਾਉਂਦੇ ਕਿਉਂਕਿ ਆਪਣਾ ਨਵਾਂ ਕੰਮ ਆ, ਹਜੇ ਆਪਾਂ ਸਟਾਰਟਿੰਗ ਕੀਤੀ ਆ ਪਸ਼ੂਆਂ ਦੀ ਵੀ ਨਵਾਂ ਦੁਬਾਰਾ। ਪਹਿਲਾਂ ਵੀ ਅਸੀਂ ਪਿੰਡ ਵੀ ਪਸ਼ੂ ਰੱਖਦੇ ਹੁੰਦੇ ਸੀ, ਹੁਣ ਅਸੀਂ ਸ਼ਹਿਰ 'ਚ ਆ ਕੇ ਪਸ਼ੂ ਰੱਖਣੇ ਦੁਬਾਰਾ ਤੋਂ ਸਟਾਰਟ ਕੀਤੇ ਆ। ਤੇ ਵੀ ਹੁਣ ਆਣੇ ਆ ਵੀ ਚੱਲ ਹੌਲੀ ਹੌਲੀ ਕੰਮ ਆਪਣਾ ਸਟਾਰਟ ਹੋ ਜੇ, ਉਹ ਤੋਂ ਬਾਅਦ ਵੀ ਆਪਾਂ ਨੂੰ ਪੈਸਾ ਲਾਉਣਾ ਵੀ ਸੌਖਾ ਹੋ ਜਾਂਦਾ ਹੈਗਾ। ਵੀ ਪਹਿਲਾਂ ਆਪਾਂ ਨੂੰ ਮੁਨਾਫਾ ਇੰਨਾ ਹੈ ਨਹੀਂਗਾ, ਵੀ ਜਿਵੇਂ ਜਿਵੇਂ ਆਪਾਂ ਨੂੰ ਕਮਾਈ ਵਧੂਗੀ ਉਵੇਂ ਉਵੇਂ ਆਪਾਂ ਹੌਲੀ ਹੌਲੀ ਸ਼ੈੱਡ ਵੀ ਵਧਾ ਲਾਂਗੇ। ਹੋ ਸਕਦਾ ਆਪਾਂ ਨੂੰ ਇਹ ਸ਼ੈੱਡ ਢਾਹ ਕੇ ਦੁਬਾਰਾ ਵੀ ਪਾਉਣਾ ਪਵੇ, ਕਿਉਂਕਿ ਵੀ ਆਪਣੇ ਪਸ਼ੂ ਜ਼ਿਆਦਾ ਹੋ ਗਏ, ਫਿਰ ਆਪਾਂ ਨੂੰ ਉੱਚਾ ਕਰਕੇ ਪਾਉਣਾ ਪਊ। ਪਹਿਲਾਂ ਅਸੀਂ ਪਾਇਆ ਸੀਗਾ ਨੋਰਮਲੀ, ਫਿਰ ਅਸੀਂ ਫਰਸ਼ ਉੱਚੀ ਕਰਕੇ ਲਾ ਲਈ ਤੇ ਸ਼ੈੱਡ ਥੋੜ੍ਹੀ ਛੱਤ ਨਾ ਨੀਵੀਂ ਰਹਿ ਗਈ ਸਾਨੂੰ ਲੱਗਦਾ। ਤੇ ਅਸੀਂ ਹੌਲੀ ਹੌਲੀ ਜਦੋਂ ਆਪਣੀ ਕਮਾਈ ਵੱਧ ਗਈ, ਪਸ਼ੂ ਵੱਧ ਗਏ, ਫਿਰ ਪਰਮਾਤਮਾ ਦੀ ਕਿਰਪਾ ਨਾਲ ਸ਼ੈੱਡ ਵੱਡਾ ਪਾ ਦਿਆਂਗੇ, ਇਹਨੂੰ ਚੱਕ ਕੇ ਉੱਚਾ ਕਰ ਦਿਆਂਗੇ ਹੋਰ। ਤੇ ਕਰਨਾ ਤਾਂ ਪਰਮਾਤਮਾ ਨੇ ਹੁੰਦਾ, ਪਰ ਆਪਾਂ ਨੂੰ ਵੀ ਨਾਲ ਨਾਲ ਹੱਥ ਪੱਲਾ ਤਾਂ ਮਾਰਨਾ ਪੈਂਦਾ ਹੈਗਾ, ਪਰ ਮਹਾਰਾਜ ਸਾਥ ਦਿੰਦਾ ਆਪਣਾ। ਬਾਕੀ ਵੀ ਸਾਡੇ ਹਿਸਾਬ ਨਾਲ ਵੀ ਸਾਨੂੰ ਜਿੱਥੋਂ ਤੱਕ ਸਾਡੀ ਸੋਚ ਆ ਵੀ ਜ਼ਿਆਦਾ ਪੈਸਾ ਇਹਨਾਂ ਸ਼ੈੱਡ ਵਗੈਰਾ ਤੇ ਜਾਂ ਆਪਾਂ ਨੂੰ ਵੀ ਹੋਰ ਚੀਜ਼ਾਂ ਤੇ ਨਹੀਂ ਖਰਚਣਾ ਚਾਹੀਦਾ।
ਖਰਚਣਾ ਪੈਸਾ ਤਾਂ ਵਧੀਆ ਪਸ਼ੂ ਤੇ ਵਧੀਆ ਬਰੀਡ ਤੇ ਪੈਸਾ ਖਰਚੋ, ਜਿਹੜਾ ਕਿ ਤੁਹਾਡੇ ਘਰੇ ਅੱਗੇ ਬਰੀਡ ਤਿਆਰ ਹੋ ਜੇ, ਵਧੀਆ ਦੁੱਧ ਪਾਓ ਤੁਸੀਂ, ਬਰੀਡ ਵਧੀਆ ਤਿਆਰ ਕਰੋ ਤੇ ਜ਼ਿਆਦਾਤਰ ਨੋਰਮਲੀ ਐਂ ਖਰਚੇ ਨਾ ਕਰੋ। ਅਸੀਂ ਟੋਕਾ ਵੀ ਪੁਰਾਣਾ ਇਸੇ ਕਰਕੇ ਲਿਆ ਸੀਗਾ ਕਿਉਂਕਿ ਆਪਣਾ ਕੰਮ ਨਵਾਂ ਗਾ, ਸਟਾਰਟਿੰਗ ਆ, ਤੇ ਹੌਲੀ ਹੌਲੀ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਆਪਾਂ ਟੋਕਾ ਨਵਾਂ ਵੀ ਲੈ ਲਾਂਗੇ। ਕੇਰਾਂ ਹਜੇ ਸਾਨੂੰ ਫਿਲਹਾਲ ਵੀ ਉਸੇ ਟੋਕੇ ਤੇ ਹੀ ਸਾਰਨਾ ਪਊਗਾ। ਅਸੀਂ ਉਹ ਟੋਕੇ ਦੇ ਵੀਲ ਖੋਲ੍ਹਦੇ ਸੀਗੇ ਤੇ ਉਹਦੇ ਨਟ ਵੀ ਟੁੱਟ ਗਏ, ਸਾਨੂੰ ਅੱਜ ਤੁਹਾਨੂੰ ਦਿਖਾਉਣੇ ਆ। ਕਈਆਂ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਇਹਦੀ ਸ਼ਾਫਟ ਵਿੰਗੀ ਹੋ ਗਈ। ਇਹਦੀ ਵੀਰ ਜੀ ਸ਼ਾਫਟ ਨਹੀਂ ਵਿੰਗੀ ਹੋਈਗੀ, ਸ਼ਾਫਟ ਇਹਦੀ ਸਿੱਧੀ ਆ। ਆਹ ਦੇਖੋ, ਇੱਥੋਂ ਦੀ ਆ ਗਿਆ, ਆਹ ਤਿੰਨ ਆਹ ਚੀਜ਼ਾਂ ਵਿੱਚ ਦੀ ਗਿਆ ਇਹ। ਸ਼ਾਫਟ ਜਮਾਂ ਸਿੱਧੀ ਆ, ਬਿਲਕੁਲ ਸਿੱਧੀ ਆ, ਕੋਈ ਇਹਦੇ 'ਚ ਨੁਕਸ ਨਹੀਂ ਹੈਗਾ। ਇਹਦੇ ਇਕੱਲੇ ਆਹ ਵੀਲ 'ਚ ਹੀ ਨੁਕਸ ਆ, ਐਸੇ ਵੀਲ 'ਚ ਨੁਕਸ ਆ। ਇਹ ਪਹਿਲਾਂ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀਗੀ, ਅਸੀਂ ਕਿਹਾ ਖੋਲ੍ਹ ਕੇ ਆ ਵੀ ਇਕੱਲਾ ਵੀਲ ਅਸੀਂ ਕਬਾੜ 'ਚੋਂ ਹੀ ਲੈ ਲਾਂਗੇ, ਹੋਰ ਬਦਲ ਲਾਂਗੇ, ਪਰ ਸਾਨੂੰ ਕਬਾੜ 'ਚੋਂ ਇਹ ਵੀਲ ਮਿਲਿਆ ਨਹੀਂ। ਜਦੋਂ ਇਹਦੇ ਨਟ ਟੁੱਟ ਗਏ ਸਾਡੇ ਤੋਂ ਖੋਲ੍ਹਦਿਆਂ ਤੋਂ, ਫਿਰ ਅਸੀਂ ਇਹ ਸੋਚਿਆ ਵੀ ਇਹਨੂੰ ਇਸੇ ਤਰ੍ਹਾਂ ਹੀ ਚੱਲਣ ਦੇਈਏ, ਫਿਰ ਹੋ ਸਕਦਾ ਵੀ ਹੌਲੀ ਹੌਲੀ ਆਪਣਾ ਕਾਰੋਬਾਰ ਸੈੱਟ ਹੋ ਗਿਆ, ਪਸ਼ੂ ਵੱਧ ਗਏ ਤੇ ਫਿਰ ਆਪਾਂ ਟੋਕਾ, ਕਈਆਂ ਵੀਰਾਂ ਨੇ ਆਪਾਂ ਨੂੰ ਸਲਾਹ ਦਿੱਤੀ ਸੀ ਕਿ ਨਵਾਂ ਬਾਈ ਹਜ਼ਾਰ ਦਾ ਆਉਂਦਾ, ਤੇ ਫਿਰ ਆਪਾਂ ਉਹ ਬਾਈ ਹਜ਼ਾਰ ਵਾਲਾ ਟੋਕਾ ਨਵਾਂ ਹੀ ਲੈ ਆਵਾਂਗੇ ਜੇ ਆਪਣੇ ਤੇ ਮਿਹਰ ਹੋ ਗਈ ਪਰਮਾਤਮਾ ਦੀ। ਤੇ ਫਿਲਹਾਲ ਆਪਾਂ ਸੋਚਿਆ ਕਿ ਇਹਦੇ ਨਟ ਵੀ ਟੁੱਟੀ ਜਾਂਦੇ, ਸਾਡੇ ਵੱਸੋਂ ਬਾਹਰ ਹੋ ਗਿਆ ਕੰਮ, ਤੇ ਅਸੀਂ ਆਖਿਆ ਚਲੋ ਇਸਨੂੰ ਇਸੇ ਤਰ੍ਹਾਂ ਹੀ ਚਲਾਉਣੇ ਆ, ਵੀ ਇਹਦਾ ਵੀ ਇਰਾਦਾ ਨਹੀਂ ਹੈਗਾ ਖੁੱਲ੍ਹਣ ਦਾ। ਜੇ ਅਸੀਂ ਸਾਰਾ ਖੋਲ੍ਹ ਲਿਆ ਫਿਰ ਸਾਨੂੰ ਇਸ ਵਕਤ ਇੱਕਦਮ ਪੈਸਾ ਲਾਉਣਾ ਵੀ ਔਖਾ ਹੋ ਜਾਂਦਾ ਬਈ ਕੋਈ ਵੀ ਅੱਡਿਆਂ ਚੱਕ ਕੇ ਫਾਹਾ ਲੈਣ ਦੀ ਲੋੜ ਨਹੀਂ ਹੁੰਦੀ ਗੀ। ਜਿੰਨਾ ਕੁ ਆਪਣੇ ਕੋਲੇ ਪੈਸਾ ਹੁੰਦਾ ਉਨੇ ਕੁ ਦੇ ਵਿੱਚ ਉਹਨੂੰ ਸਾਰਨਾ ਚਾਹੀਦਾ ਗਾ। ਜੇ ਆਪਾਂ ਹੁਣ ਅੱਜ ਇਸ ਟਾਈਮ ਨਵਾਂ ਲੈਂਦੇ ਹਾਂ ਬਾਈ ਹਜ਼ਾਰ ਦਾ ਆਉਂਦਾ, ਤੇ ਆਪਾਂ ਨੂੰ ਬਾਈ ਹਜ਼ਾਰ ਦਾ ਤਾਂ ਹਜੇ ਤੱਕ ਵੀ ਉਹਦੇ 'ਚੋਂ ਮੁਨਾਫਾ ਵੀ ਨਹੀਂ ਹੋਇਆ ਹੋਣਾ। ਆਪਾਂ ਪੈਸਿਆਂ ਦਾ ਤੁਹਾਨੂੰ ਦੱਸਿਆ ਵੀ ਨਵਾਂ ਕੰਮ ਸਟਾਰਟ ਕੀਤਾ ਗਾ, ਤੇ ਵੀ ਕੋਈ ਵੀ ਵੱਧ ਵਾਧੂ ਦਾ ਫ- ਪੈਸਾ ਖਰਚ ਕਰਨ ਦੀ ਕੋਈ ਲੋੜ ਨਹੀਂ ਹੁੰਦੀ, ਜਿੰਨਾ ਕੁ ਆਪਦੇ ਕੋਲੇ ਹੁੰਦਾ ਗਾ ਉਨਾ ਕੁ ਉਸੇ 'ਚ ਸਾਰਨਾ ਚਾਹੀਦਾ। ਇਹ ਨਾ ਹੋਵੇ ਕੋਈ ਆਪਣੇ ਘਰੇ ਆ ਕੇ ਆਪਾਂ ਨੂੰ ਪੈਸੇ ਲੈਣ ਵਾਲਾ ਆਵਾਜ਼ਾਂ ਮਾਰੀ ਜਾਵੇ ਤੇ ਆਪਾਂ ਇੱਥੇ ਨਵੇਂ ਟੋਕੇ ਲਿਆ ਲਿਆ ਕੇ, ਨਵੀਆਂ ਚੀਜ਼ਾਂ ਲਿਆ ਲਿਆ ਕੇ ਪੈਸਾ ਖਰਚ ਕਰੀ ਜਾਈਏ। ਅਸੀਂ ਇਹਦੇ ਟੋਕੇ ਲਵਾ ਲਿਆਂਦੇ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਦੇ ਤੇ ਆਪਾਂ ਕੱਲ੍ਹ ਨੂੰ ਪੱਠੇ ਵੀ ਕੁਤਰਾਂਗੇ ਤੇ ਆਹ ਹੱਥੀਂ ਵੀ ਪਾਤੀ ਆ। ਤੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਵਾਂਗੇ ਇਹਦੇ ਤੇ ਪੱਠੇ ਕੁਤਰਦਿਆਂ ਦੀ, ਹੱਥੀਂ ਕੁਤਰਿਆ ਕਰਾਂਗੇ ਆਪਾਂ, ਮੋਟਰ ਵੀ ਨਹੀਂ ਲਾਈ ਗੀ। ਇਹ ਜਾਂਦੇ ਸੀ ਜਿੰਮ ਤੇ ਹੁਣ ਇਹਨਾਂ ਦੀ ਘਰੇ ਹੀ ਜਿੰਮ। ਜਿਵੇਂ ਕਹਿੰਦੇ ਹੁੰਦੇ ਆ ਨਾ ਜੱਟਾਂ ਨੂੰ ਕਿ ਡੂੰਘਾ ਵਾਹਲਾ ਹਲ ਵੇ ਤੇਰੀ ਘਰੇ ਕੈਨੇਡਾ, ਉਹ ਗੱਲ ਬਣਾਤੀ ਇਹਨਾਂ ਨੂੰ। ਹੁਣ ਵੀ ਸਵੇਰੇ ਚਾਰ ਵਜੇ ਉੱਠਦੇ ਆ, ਪੱਠੇ ਨੀਰਾ ਪਾਉਂਦੇ ਆ ਤੇ ਇਹਨਾਂ ਦੀ ਘਰੇ ਹੀ ਜਿੰਮ ਲੱਗ ਜਾਂਦੀ ਆ ਹੁਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਨੂੰ ਇੰਨੀ ਸਪੋਰਟ ਕਰਨ ਲਈ ਤੇ ਵਧੀਆ ਵਧੀਆ ਕਮੈਂਟ ਕਰਨ ਲਈ। ਆਪਣਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਵੀਰ ਜੀ ਵੀ ਤੁਸੀਂ ਘੱਟ ਤੋਂ ਘੱਟ ਖਰਚੇ ਦੇ ਵਿੱਚ ਡੇਅਰੀ ਫਾਰਮ ਕਿਵੇਂ ਸਟਾਰਟ ਕਰ ਸਕਦੇ ਆ। ਇਹ ਇਕੱਲੀਆਂ ਗੱਲਾਂ ਹੀ ਨਹੀਂ, ਆਪਾਂ ਤੁਹਾਨੂੰ ਇਹ ਕਰਕੇ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਰਵਾਂਗੇ ਵੀ ਕਿਵੇਂ ਆਪਾਂ ਘੱਟ ਤੋਂ ਘੱਟ ਖਰਚੇ ਦੇ ਵਿੱਚ ਪਸ਼ੂ ਪਾਲ ਕੇ ਵੱਧ ਤੋਂ ਵੱਧ ਮੁਨਾਫਾ ਲੈ ਸਕਦੇ ਹਾਂ। ਜੇਕਰ ਆਪਾਂ ਇਹਦੇ ਤੇ ਜ਼ਿਆਦਾ ਖਰਚਾ ਕਰਾਂਗੇ ਤਾਂ ਫਿਰ ਆਪਣੇ ਪੱਲੇ ਕੁਛ ਨਹੀਂ ਪੈਣਾ, ਆਪਣੇ ਪੱਲੇ ਸਿਰਫ ਇੱਕ ਗੋਹਾ ਤੇ ਰੂੜੀ ਪੱਲੇ ਪੈਣੀ ਆ। ਇਹਨੂੰ ਇਦੋਂ ਚੰਗਾ ਕਿ ਇਹਦੇ ਤੇ ਘੱਟ ਖਰਚਾ ਕਰੋ, ਇਹਨਾਂ ਦੇ ਖਾਣ ਪੀਣ ਦਾ ਪ੍ਰੋਪਰ ਧਿਆਨ ਰੱਖੋ, ਜਿਹੜਾ ਕਿ ਮੇਨ ਚੀਜ਼ ਆ ਇਹਨਾਂ ਦਾ ਖਾਣ ਪੀਣ ਹੀ ਆ। ਜੇ ਆਪਾਂ ਖਾਣ ਪੀਣ ਤੇ ਸਹੀ ਪਸ਼ੂ ਦੇ ਧਿਆਨ ਰੱਖਾਂਗੇ ਤਾਂ ਆਪਾਂ ਨੂੰ ਮੁਨਾਫਾ ਹੀ ਮੁਨਾਫਾ ਗਾ। ਜੇ ਆਪਾਂ ਖਾਣ ਪੀਣ ਤੇ ਨਾ ਧਿਆਨ ਰੱਖਾਂਗੇ ਫਿਰ ਕੋਈ ਮੁਨਾਫਾ ਨਹੀਂ ਗਾ। ਜਿੰਨੀ ਵਧੀਆ ਤੋਂ ਵਧੀਆ ਬਰੀਡ ਲੈ ਆਓ, ਕੋਈ ਫਿਰ ਮੁਨਾਫਾ ਨਹੀਂ ਹੋਣਾ। ਸਿਰਫ ਇੱਕ ਸਾਂਭ ਸੰਭਾਲ ਤੇ ਘੱਟ ਤੋਂ ਘੱਟ ਖਰਚਾ ਕਰਕੇ ਤੇ ਇਹਨਾਂ ਤੋਂ ਵੱਧ ਤੋਂ ਵੱਧ ਮੁਨਾਫਾ ਆਪਾਂ ਲੈ ਸਕਦੇ ਹਾਂ। ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਸਾਡੇ ਚੈਨਲ ਨੂੰ ਸਪੋਰਟ ਕਰਨ ਲਈ, ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਜੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤੇ ਉਨੀ ਦੇਰ ਲਈ ਸਤਿ ਸ੍ਰੀ ਅਕਾਲ।